ਧੀਆਂ ਆਪਣੇ ਘਰ ਵਾਲੇ ਦੀ ਕਮੀ ਜਾ ਕੇ ਸਹੁਰੇ ਦੱਸਦੀਆਂ, ਆਪਦੇ ਪੇਕੇ ਦੱਸ ਦਿੰਦੀਆਂ ਨੇ ਨਾ, ਤੇ ਫਿਰ ਉਹੀ ਪੇਕੇ ਕੋਈ ਗੱਲਬਾਤ ਹੁੰਦੀ ਹੈ, ਮਿਹਣਾ ਦਿੰਦੇ ਨੇ।
ਹੂੰ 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 ਹੁੰਦਾ।
ਚਾਹੇ ਲੱਖ ਆਪਣੇ ਆਈ। ਕਹਿੰਦੇ ਹੁੰਦੇ ਆ ਵੀ ਪੇਕੇ ਘਰ ਦੇ ਵਿੱਚ ਜਿਹੜੀ ਹੈਗੀ ਆ, ਆਪਦੇ ਘਰ ਵਾਲੇ ਦੀ ਇੱਜ਼ਤ ਬਣਾਏ ਰੱਖਣਾ ਇੱਕ ਧੀ ਦੇ ਹੱਥ ਹੁੰਦਾ ਤੇ ਸਹੁਰੇ ਘਰ ਦੇ ਵਿੱਚ ਉਹਦੇ ਘਰ ਵਾਲੇ ਦੇ ਹੱਥ ਹੁੰਦਾ ਵੀ ਉਹਨੂੰ ਕਿਸ ਤਰੀਕੇ ਨਾਲ ਉਹਦੇ ਘਰਦਿਆਂ ਨੇ ਟਰੀਟ ਕਰਨਾ।
ਅੱਛਾ, ਤੁਹਾਨੂੰ ਕਿਉਂ ਲੱਗਿਆ ਇਦਾਂ ਦਾ ਕਿ ਵਿਆਹ ਤੋਂ ਬਾਅਦ ਸੱਸਾਂ ਆਪਣੇ ਪੁੱਤ ਦੇ ਨਾਲ ਹੀ ਕਿਉਂ ਇਦਾਂ ਦਾ ਵਿਤਕਰਾ ਕਰਨ ਲੱਗ ਜਾਂਦੀਆਂ ਨੇ? ਤਾਂ ਤੁਸੀਂ ਕੁਝ ਸਮਝਿਆ ਇਸ ਰਿਲੇਸ਼ਨ ਨੂੰ ਕਿ ਕਿਉਂ ਇੰਨਾ ਖਰਾਬ ਹੋ ਜਾਂਦਾ ਰਿਲੇਸ਼ਨ?
ਦੇਖੋ ਜੀ, ਇਹ ਤਾਂ ਹਨਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਕ ਤਾਂ ਇਹ ਚੀਜ਼ ਹੁੰਦੀ ਹੈ ਵੀ ਉਹਨਾਂ ਨਾਲ ਖੁਦ ਨਾਲ ਇਹ ਚੀਜ਼ਾਂ ਫੀਲ ਹੋਈਆਂ ਹੁੰਦੀਆਂ, ਤੇ ਇੱਕ ਉਹਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਸ਼ਾਇਦ ਇਹ ਗੱਲ ਹੁੰਦੀ ਹੈ ਵੀ ਅਸੀਂ ਸੱਸਾਂ ਤੇ ਅਸੀਂ ਦਬਾਅ ਪਾ ਕੇ ਰੱਖਣਾ। ਉਹਨਾਂ ਨੂੰ ਇਹ ਹੁੰਦਾ ਸ਼ਾਇਦ ਹਨਾ ਵੀ ਜੇ ਤਾਂ ਸਾਡੇ ਕਹੇ ਤੇ ਚੱਲੂਗੀ ਤਾਂ ਠੀਕ ਆ, ਜੇ ਉਹਨਾਂ ਨੂੰ ਲੱਗਦਾ ਵੀ ਹਾਂ ਵੀ ਇਹ ਕਿਤੇ ਸਾਡੇ ਨਾਲੋਂ ਮਤਲਬ ਅਲੱਗ ਹੋ ਕੇ ਵੀ ਸਾਡੇ ਨਾਲੋਂ ਵੱਧ ਕਰ ਰਹੀ ਹੈ ਜਾਂ ਕੁਝ, ਫਿਰ ਉਹ ਨੂੰਹ ਖਟਕਣ ਲੱਗ ਜਾਂਦੀ।